ਡਾਕਟਰ ਰੀਤੂ, ਤੁਸੀਂ ਸਾਡੇ ਸਟੂਡੀਓ 'ਚ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਸਾਡੇ ਪਾਠਕਾਂ ਨਾਲ ਗੱਲਬਾਤ ਕਰਨ। ਡਾਕਟਰ ਰੀਤੂ ਇੱਕ ਪੌਦਾ ਵਿਗਿਆਨੀ, ਰੋਗ ਵਿਗਿਆਨੀ ਨੇ, ਚੰਗੇ ਵਿਗਿਆਨੀ ਨੇ, ਜੋ ਸਾਡਾ ਪੌਦਾ ਰੋਗ ਹਸਪਤਾਲ ਹੈ ਉਹਦੇ ਵਿੱਚ ਵੀ ਬਤੌਰ ਸਾਇੰਟਿਸਟ ਦੇ ਨਾਤ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਗੱਲ ਇੱਥੇ ਸ਼ੁਰੂ ਕਰ, ਜੋ ਮੈਂ ਪਹਿਲਾਂ ਗੱਲ ਕੀਤੀ ਸੀ ਵੀ ਕਣਕ ਦੇ ਵਿੱਚ ਬੀਜ ਸੋਧ ਦੀ ਇਹ ਮਹੱਤਤਾ, ਇਹਦੀ ਇੰਪੋਰਟੈਂਸ ਉਹ ਹੈ ਕੀ ਹੈ? ਮੈਂ ਕਹੂੰਗਾ ਨਾਲ ਨਾਲ ਜੋ ਮੈਡਮ ਗੱਲ ਕਰਨਗੇ ਤੇ ਪਿਕਚਰ ਵੀ ਨਾਲ ਚਲੇ ਜਾਏ, ਪਲੀਜ਼।
ਡਾਕਟਰ ਸਾਹਿਬ, ਜਿਵੇਂ ਤੁਸੀਂ ਪਹਿਲਾਂ ਬੀਜ ਸੋਧ ਦੇ ਬਾਰੇ ਦੱਸਦੇ ਹੋਏ ਗੱਲ ਕੀਤੀ ਵੀ ਬੀਜ ਸੋਧ ਆਪਾਂ ਬਿਮਾਰੀਆਂ ਤੋਂ ਨਿਜਾਤ ਪਾਉਣ ਲਈ ਕਰਦੇ ਹਾਂ, ਤਾਂ ਬੀਜ ਸੋਧ is basically ਕੀ ਹੈ, ਇੱਕ ਵਿਧੀ ਆ ਜਿਹਦੇ ਨਾਲ ਆਪਾਂ ਬੀਜ ਨੂੰ ਬੀਜਣ ਤੋਂ ਪਹਿਲਾਂ ਦਵਾਈ ਲਾਉਂਦੇ ਹਾਂ, ਜਿਹਦੇ ਨਾਲ ਜਿਹੜੀਆਂ ਬਿਮਾਰੀਆਂ ਦਾ ਹਮਲਾ ਆਪਣੀ ਫਸਲ ਦੇ ਵਿੱਚ ਹੋਣ ਵਾਲਾ ਹੁੰਦਾ, ਆਪਾਂ ਉਹਨਾਂ ਨੂੰ ਪਹਿਲਾਂ ਹੀ ਰੋਕ ਦਿੰਦੇ ਹਾਂ।
ਹੂੰ ਹੂੰ ਠੀਕ ਹੈ ਜੀ।
ਤੇ ਇਸ ਕਰਕੇ ਬੀਜ ਸੋਧ ਦੀ ਇੰਪੋਰਟੈਂਸ ਤਾਂ ਵੀ ਵੱਧ ਜਾਂਦੀ ਹੈ। ਪਹਿਲਾਂ ਤਾਂ ਵੀ ਘੱਟ ਖਰਚੇ 'ਚ ਆਪਾਂ ਬਿਮਾਰੀਆਂ ਤੋਂ ਨਿਜਾਤ ਪਾ ਲੈਂਦੇ। ਇੱਕ ਪਹਿਲੀ ਕੜੀ ਆ, ਜੇ ਆਪਾਂ ਇਹਨਾਂ ਬਿਮਾਰੀਆਂ ਤੋਂ ਬਚਾ ਲੈਂਦੇ ਹਾਂ ਤੇ ਆਪਣੇ ਖੇਤ ਦੇ ਵਿੱਚ ਬਿਮਾਰੀਆਂ ਨਹੀਂ ਆਉਣਗੀਆਂ, ਆਪਾਂ ਨੂੰ ਉਹ ਸਪਰੇਹਾਂ ਜਿਹੜੀਆਂ ਉਹ ਨਹੀਂ ਕਰਨੀਆਂ ਪੈਣਗੀਆਂ। ਤੇ ਦੂਜਾ ਇੱਕ ਇਹ ਗੱਲ ਆ, ਇਹ ਵਾਤਾਵਰਣ ਦੇ ਲਈ ਵੀ ਬਹੁਤ ਜ਼ਿਆਦਾ ਬੈਟਰ ਮੰਨੀ ਗਈ ਹੈ, ਕਿਉਂਕਿ ਇਹਦੇ ਵਿੱਚ ਆਪਾਂ ਕੋਈ ਸਪਰੇਅ ਨਹੀਂ ਕਰ ਰਹੇ, ਆਪਾਂ ਆਪਣੇ ਬੀਜ ਦੇ ਉੱਤੇ ਜਿਹੜੀ ਉਹ ਦਵਾਈ ਲਾਉਂਦੇ ਹਾਂ ਤੇ ਲਾਉਣ ਤੋਂ ਬਾਅਦ ਜਿਹੜਾ ਇਨਵਾਇਰਮੈਂਟ 'ਤੇ ਇਹਦਾ ਇਫੈਕਟ ਹੈ, ਉਹਦਾ ਐਜ਼ ਸੱਚ ਕੋਈ ਬੁਰਾ ਇਫੈਕਟ ਜਿਹੜਾ ਨਹੀਂ ਪੈਂਦਾ, ਕਿਉਂਕਿ ਇਹ ਆਪਾਂ ਪਹਿਲੀ ਕੜੀ ਚ ਲਾਉਂਦੇ ਤੇ ਬਾਅਦ ਦੇ ਵਿੱਚ ਇਹਦਾ ਕੋਈ ਵੀ ਜਿਹੜਾ ਰੈਜ਼ੀਡਿਊ ਜਾਂ ਕੋਈ ਇਹੋ ਜਿਹੀ ਚੀਜ਼ ਜਿਹੜੀ ਉਹ ਨਹੀਂ ਰਹਿੰਦੀ ਆ।
ਕੋਈ
ਦੂਜਾ, ਜਿਹੜੀ ਆਪਣੀ ਫਸਲਾਂ ਦੇ ਵਿੱਚ ਆਪਾਂ ਸਪਰੇਹਾਂ ਕਰਦੇ ਹਾਂ ਬਿਮਾਰੀਆਂ ਦੇ ਲਈ, ਉਹਦੇ ਲਈ ਡਾਕਟਰ ਸਾਹਿਬ ਵੀ ਮਿੱਤਰ ਕੀੜਿਆਂ ਜਿਹੜੇ ਆ ਉਹਨਾਂ ਦੇ ਵੀ ਬੁਰਾ ਅਸਰ ਪੈਂਦਾ।
ਹੂੰ ਹੂੰ
ਪਰ ਇਹ ਕੀ ਹੈ, ਇਹ ਆਪਾਂ ਬਿਮਾਰੀਆਂ ਆਉਣ ਤੋਂ ਪਹਿਲਾਂ ਜੇ ਕੁਝ ਬਿਮਾਰੀਆਂ ਦੀ ਜਿਹੜੀ ਆਪਾਂ ਹੱਲ ਹੈ ਉਹ ਪਹਿਲਾਂ ਹੀ ਕਰ ਲੈਣਾ ਜਿਨ੍ਹਾਂ ਦਾ, ਤੇ ਇਸ ਤਰੀਕੇ ਨਾਲ ਆਪਾਂ ਬੇਲੋੜੀਆਂ ਸਪਰੇਹਾਂ ਤੋਂ ਬਚਦੇ ਹਾਂ, ਆਪਣਾ ਵਾਤਾਵਰਨ ਸਾਫ਼ ਰਹਿੰਦਾ, ਆਪਣਾ ਖਰਚਾ ਘੱਟਦਾ ਤੇ ਆਪਣਾ ਜਿਹੜਾ ਮੇਨ ਕੰਮ ਹੈ ਆਪਾਂ ਬਿਮਾਰੀਆਂ ਤੇ ਕੀੜਿਆਂ ਦੀ ਰੋਕਥਾਮ ਸਮੇਂ ਸਿਰ ਜਿਹੜੀ ਉਹ ਕਰ ਸਕਦੇ ਹਾਂ।
ਬਿਲਕੁਲ ਠੀਕ ਹੈ ਜੀ। ਹੂੰ ਬਿਲਕੁਲ ਠੀਕ ਹੈ ਜੀ।
ਤੇ ਇਸ ਕਰਕੇ ਇਹ ਆਪਣੇ ਆਪ 'ਚ ਇੱਕ ਬਹੁਤ ਸੌਖੀ ਵਿਧੀ ਆ ਜਿਹਦੇ ਨਾਲ ਆਪਣਾ ਬਹੁਤ ਵਧੀਆ ਫਾਇਦਾ ਹੁੰਦਾ।
ਹੂੰ ਬਿਲਕੁਲ ਠੀਕ ਹੈ। ਡਾਕਟਰ ਸਾਹਿਬ, ਤੁਸੀਂ ਨਾਲ ਮੈਂ ਸਵਾਲ ਵੀ ਲਈ ਜਾਂਦਾ, ਤੁਹਾਡੀ ਗੱਲ ਬੜੀ ਵਧੀਆ, ਤੁਸੀਂ ਬੜਾ ਵਧੀਆ ਪੱਖ ਰੱਖਿਆ ਵੀ ਕਿ ਇਹਦੀ ਇੰਪੋਰਟੈਂਸ, ਇਹਦੀ ਮਹੱਤਤਾ ਹੈਗੀ ਆ।
ਜੀ ਜੀ ਡਾਕਟਰ ਸਾਹਿਬ।
ਸੰਧੂ ਸਾਹਿਬ, ਬਿਲਕੁਲ ਜੀ, ਸਾਡੇ ਵੱਲੋਂ ਸਤਿ ਸ਼੍ਰੀ ਅਕਾਲ, ਫਤਿਹ ਕਬੂਲ ਕਰ ਰਹੇ ਜੀ। ਅਸੀਂ ਆਪਣੇ ਵੱਲੋਂ ਜੋ ਕੋਸ਼ਿਸ਼ ਕਰ ਸਕਦੇ ਹਾਂ, ਸਾਡੇ ਵੱਲੋਂ ਜੋ ਯੂਨੀਵਰਸਿਟੀ ਦੀ ਵੀ ਬਕਾਇਦਾ ਤੌਰ 'ਤੇ ਖੋਜਾਂ ਕਰਨੀਆਂ ਜਾਂ ਹੋਰ ਸਿਫਾਰਸ਼ਾਂ ਕਰਨੀਆਂ, ਉਹ ਨਿਰੰਤਰ ਜਾਰੀ ਨੇ ਅਤੇ ਅਸੀਂ ਵੱਧ ਤੋਂ ਵੱਧ ਪ੍ਰੋਗਰਾਮ ਉਲੀਕੇ ਹੋਏ ਨੇ। ਸੌਰੀ ਮੈਡਮ, ਤੁਹਾਡਾ ਵੀ ਗੱਲਬਾਤ ਚੱਲ ਰਹੀ ਸੀ। ਅੱਛਾ, ਦੂਜੀ ਆਪਾਂ ਜੇ ਗੱਲ ਕਰੀਏ, ਇਹ ਬੀਜ ਸੋਧ ਕਦੋਂ ਤੇ ਕਿਵੇਂ ਕਰਨੀ ਹੈ ਜੀ, ਪਲੀਜ਼?
ਡਾਕਟਰ ਸਾਹਿਬ, ਜਿਹੜੀ ਆਪਾਂ ਬੀਜ ਸੋਧ ਕਰਨੀ ਆਪਣੀ ਕਣਕ ਦੇ ਵਿੱਚ, ਇਹ ਹੁੰਦਾ ਵੀ ਆਪਣੀ ਬਿਜਾਈ ਤੋਂ ਪਹਿਲਾਂ ਕਰਨੀ ਹੈ, ਠੀਕ ਹੈ ਜੀ।
ਬਿਲਕੁਲ ਠੀਕ ਹੈ ਜੀ।
ਤੇ ਇਹਦੇ ਲਈ ਡਾਕਟਰ ਸਾਹਿਬ ਇਹ ਨਹੀਂ ਹੈਗਾ ਵੀ ਆਪਾਂ ਮਹੀਨੇ ਪਹਿਲਾਂ ਆਪਣਾ ਬੀਜ ਸੋਧ ਕੇ ਰੱਖਣਾ। ਉਹਦੇ ਨਾਲ ਕੀ ਹੁੰਦਾ, ਜਿਹੜੀ ਜੰਮਣ ਸ਼ਕਤੀ ਹੁੰਦੀ ਹੈ ਬੀਜ ਦੀ ਉਹ ਘਟਦੀ ਹੈ।
ਹੂੰ ਹੂੰ
ਆਪਾਂ ਜਦੋਂ ਆਪਣਾ ਬੀਜ ਲਾਣਾ ਇੱਕ ਦਿਨ ਪਹਿਲਾਂ ਵੀ ਕਰ ਸਕਦੇ ਹੋ ਤੁਸੀਂ, ਉਹ ਸਭ ਤੋਂ ਵਧੀਆ ਰਹਿੰਦਾ ਵੀ ਆਪਾਂ ਜਦੋਂ ਲਾਉਣਾ ਉਹ ਤੋਂ ਥੋੜ੍ਹਾ ਟਾਈਮ ਪਹਿਲਾਂ ਹੀ ਜਿਹੜਾ ਆਪਣਾ ਬੀਜ ਸੋਧ ਕਰੀਏ।
ਹੂੰ
ਤੇ ਇਹਨੂੰ ਕਰਨਾ ਕਿਵੇਂ ਹੈ ਡਾਕਟਰ ਸਾਹਿਬ, ਇਹ ਬਹੁਤ ਹੀ ਸੌਖਾ ਤਰੀਕਾ ਹੈ ਇਹਦੇ ਵਿੱਚ।
ਅੱਛਾ, ਇਹ ਮੈਂ ਬੜੀ ਚੰਗੀ ਗੱਲ ਹੈ, ਕਰਨਾ ਕਿਵੇਂ ਕਿ ਨੋ ਡਾਊਟ ਤੁਸੀਂ ਵੀ ਕਹਿ ਲਓ ਵੀ ਮੁੱਢ ਕਦੀਮ ਤੋਂ, ਬੜੇ ਵੀ ਚਿਰੋਕਣੇ ਸਮੇਂ ਤੋਂ ਇਹ ਵੀ ਕਰਦੇ ਆ ਰਹੇ, ਕੁਛ ਨਵੇਂ ਵਿਗਿਆਨੀ ਵੀ ਨੇ। ਹੁਣ ਪਿਛਲੇ ਸਾਲ ਅਸੀਂ ਵੀ ਕੀਤਾ ਸੀ, ਛੇ ਮਹੀਨੇ ਪਹਿਲਾਂ ਬੀਜ ਸੋਧ 'ਤੇ ਇਸ ਪ੍ਰੋਗਰਾਮ ਕੀਤਾ ਸੀਗਾ, ਯੂਨੀਵਰਸਿਟੀ ਦੀ ਸੀਡ ਸ਼ਾਪ 'ਤੇ ਕੀਤਾ ਸੀ। ਉਹ ਫਾਰਮਰਸ ਵੱਲੋਂ, ਕਿਸਾਨਾਂ ਵੱਲੋਂ ਜੋ ਬੀਜ ਲੈਣ ਆਏ ਸੀ, ਉਹਨਾਂ ਨੂੰ ਸੋਧ ਦੀ ਜਿਹੜੀ ਨੜਿਨਵੇਂ ਪਰਸੈਂਟ ਉਹਦਾ ਇੱਕ ਪ੍ਰੋਪਰ ਜੋ ਤਰੀਕਾ ਸੀਗਾ, ਸਾਇੰਟੀਫਿਕ ਤਰੀਕਾ ਸੀਗਾ, ਉਹਨੇ ਪਤਾ ਸੀਗਾ। ਸੋ ਕਹਿਣ ਦਾ ਮਤਲਬ ਪਤਾ ਤੁਹਾਨੂੰ ਹੁੰਦਾ, ਪਰ ਥੋੜ੍ਹਾ ਜਿਹਾ ਸਾਇੰਟੀਫਿਕ ਵੇ ਦੇ ਨਾਲ ਜੋ ਵਿਗਿਆਨੀ ਨੇ ਉਹ ਦੱਸਦੇ ਨੇ। ਮੈਂ ਦੋਸਤਾਂ ਨੂੰ ਕਹਾਂਗਾ, ਆਪਣੇ ਨਾਲ ਦੇ ਟੈਕਨੀਸ਼ੀਅਨਸ ਨੂੰ, ਹੁਣ ਉਹ ਵੀਡੀਓ ਚੱਲਣ ਜਿਹੜੀ ਪਹਿਲਾਂ ਚੱਲ ਰਹੀ ਸੀ। ਹਾਂਜੀ ਮੈਡਮ, ਤੁਸੀਂ ਨਾਲ ਨਾਲ ਵੀਡੀਓ ਦੱਸਿਓ ਜੀ ਪਲੀਜ਼।
ਜੀ ਡਾਕਟਰ ਸਾਹਿਬ, ਬੀਜ ਦਾ ਜਿਹੜਾ ਸੋਧ ਕਰਨਾ ਕਣਕ ਦੇ ਵਿੱਚ ਬਹੁਤ ਹੀ ਸੌਖਾ। ਇਹਦੇ ਵਿੱਚ ਜਿਹੜੀਆਂ ਸਿਫਾਰਿਸ਼ ਕੀਤੀਆਂ ਹੋਈਆਂ ਦਵਾਈਆਂ, ਉਹ ਮੈਂ ਵਿਸਥਾਰ ਦਾ ਨਾਲ ਤੁਹਾਨੂੰ ਦੱਸੂੰਗੀ ਵੀ। ਉਹਦੇ ਵਿੱਚ ਜਿਹੜੀਆਂ ਆਪਾਂ ਦਵਾਈਆਂ ਵਰਤਦੇ ਹਾਂ, ਉਹਦੇ ਵਿੱਚ ਇੱਕ ਤਾਂ ਜਿਵੇਂ ਕਿ ਤੁਸੀਂ ਹੁਣ ਦੇਖ ਸਕਦੇ ਹੋ ਬੀਜ ਪਿਆ, ਇਹਦੇ ਵਿੱਚ ਆਪਾਂ ਜਿਹੜੀ ਆਪਣੀ ਦਵਾਈ ਆ ਉਹਨੂੰ ਉਹਦੇ ਵਿੱਚ ਰਲਾ ਦੇਣਾ ਤੇ ਜਦੋਂ ਆਪਾਂ ਉਹਨੂੰ ਰਲਾਉਣੇ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਵੀ ਦਵਾਈ ਦੇ ਜਿਹੜੇ ਕਣ ਨੇ ਉਹ ਆਪਣੇ ਬੀਜ ਦੇ ਨਾਲ ਜਿਹੜੇ ਆ ਚੰਗੀ ਤਰ੍ਹਾਂ ਲੱਗ ਜਾਣ, ਤਾਂ ਜੋ ਜਿਹੜੀ ਇਹਦੇ ਵਿੱਚ ਜਿੰਸ ਹੋਣਗੇ ਬਿਮਾਰੀ ਦੇ, ਉਹ ਜਿਹੜੇ ਆ ਉਹਨਾਂ ਤੋਂ ਆਪਾਂ ਨਿਜਾਤ ਪਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚ ਉਹ ਚੰਗੀ ਤਰ੍ਹਾਂ ਰਲਾ ਰਹੇ ਆ, ਤਾਂ ਉਹਦੇ ਬਾਅਦ ਹਲਕਾ ਹਲਕਾ ਬੜੇ ਹਲਕੇ ਹੱਥਾਂ ਦੇ ਨਾਲ ਉਹਨੂੰ ਮਲ ਦਿੱਤਾ ਵੀ ਤਾਂ ਜੋ ਉਹ ਹਰ ਬੀਜ ਦੇ ਨਾਲ ਚੰਗੀ ਤਰ੍ਹਾਂ ਜਿਹੜੀ ਹੈ ਉਹ ਲੱਗ ਜਾਵੇ। ਇਸ ਤੋਂ ਬਾਅਦ ਜਿਹੜੀ ਆਪਾਂ ਦਵਾਈ ਆਪਣੀ ਡਰਿਲ ਦੇ ਵਿੱਚ ਪਾ ਕੇ ਬੜੇ ਸੋਹਣੇ ਤਰੀਕੇ ਨਾਲ ਜਿਹੜੀ ਆ ਇਹ ਇਹਦੀ ਬਿਜਾਈ ਜਿਹੜੀ ਹੈ ਕਰ ਸਕਦੇ ਹਾਂ। ਇੱਕ ਚੀਜ਼ ਦਾ ਹੋਰ ਵੀ ਧਿਆਨ ਰੱਖਣ ਵਾਲੀ ਚੀਜ਼ ਆ, ਇਹ ਤਾਂ ਸੀਗੀਆਂ ਜਿਹੜੀਆਂ ਜਿਨ੍ਹਾਂ ਦੇ ਵਿੱਚ ਪਾਊਡਰ ਹੁੰਦਾ, ਧੂੜਾ ਹੁੰਦਾ, ਜਿਹਦੇ ਵਿੱਚ ਫੋਰ ਐਗਜ਼ਾਮਪਲ ਜੇ ਦਵਾਈਆਂ ਦੀ ਗੱਲ ਕਰਦੇ ਹਾਂ ਤਾਂ ਵੀਟਾਵੈਕਸ ਪਾਵਰ ਹੈ ਜਿਹੜੀ ਕਿ ਇੱਕ ਸੌ ਵੀਹ ਗ੍ਰਾਮ ਸਿਫਾਰਿਸ਼ ਕੀਤੀ ਹੋਈ ਹੈ। ਇਸੇ ਤਰ੍ਹਾਂ ਵੀਟਾਵੈਕਸ ਦਵਾਈ ਹੈ ਜਿਹੜੀ ਅੱਸੀ ਗ੍ਰਾਮ ਸਿਫਾਰਿਸ਼ ਕੀਤੀ ਆ ਆਪਾਂ ਚਾਲੀ ਕਿਲੋ ਬੀਜ ਦੇ ਲਈ। ਤੇ ਇਸੇ ਤਰ੍ਹਾਂ ਰੈਕਸਲ ਈਜ਼ੀ ਇੱਕ ਦਵਾਈ ਹੈ, ਓਰੀਅਸ ਹੈਗੀ ਹੈ, ਇਹ ਤੇਰਾਂ ਐਮ ਐਲ ਜਿਹੜੀ ਹੈ ਆਪਾਂ ਚਾਲੀ ਕਿਲੋ ਬੀਜ ਪਿੱਛੇ ਵਰਤਣੀ ਹੈ। ਹੁਣ ਜਿਹੜੀ ਤਾਂ ਹੈਗੀ ਹੈ ਤਰਲ, ਤਰਲ ਨੂੰ ਕੀ ਕਰਨਾ, ਜਿਵੇਂ ਤੇਰਾਂ ਐਮ ਐਲ ਦਵਾਈ ਹੈ ਉਹਨੂੰ ਤੁਸੀਂ ਥੋੜ੍ਹਾ ਪਾਣੀ ਹੈ ਦਸ ਐਮ ਐਲ ਪਾਣੀ ਦੇ ਵਿੱਚ ਘੋਲ ਲੈਣੀ ਹੈ ਚੰਗੀ ਤਰ੍ਹਾਂ। ਘੋਲਣ ਤੋਂ ਬਾਅਦ ਜਿਹੜਾ ਤੁਹਾਡਾ ਬੀਜ ਹੈ ਉਹਦੇ ਵਿੱਚ ਇਹਨੂੰ ਰਲਾਉਣਾ ਤੇ ਥੋੜ੍ਹਾ ਵੀ ਉਹ ਚੰਗੀ ਤਰ੍ਹਾਂ ਤੁਹਾਡੇ ਜਿਹੜੇ ਬੀਜ ਦੇ ਉੱਤੇ ਲੱਗ ਸਕਦੀ ਲੱਗ ਲੱਗ ਜਾਵੇ। ਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਥੋੜ੍ਹਾ ਛਾਵੇਂ ਰੱਖ ਲਓ ਵੀ ਬਹੁਤੀ ਗਿੱਲ ਨਾ ਹੋਵੇ, ਕਿਉਂਕਿ ਜਦੋਂ ਆਪਾਂ ਬੀਜਾਂਗੇ ਫਿਰ ਆਪਾਂ ਨੂੰ ਥੋੜ੍ਹੀ ਦਿੱਕਤ ਆ ਸਕਦੀ ਹੈ। ਬਟ ਅਦਰਵਾਈਜ਼ ਜੇ ਆਪਾਂ ਪਾਣੀ ਬਹੁਤ ਘੱਟ ਰੱਖ ਕੇ ਉਹਨੂੰ ਮਿਲਾ ਲੈਂਦੇ ਹਾਂ ਤਾਂ ਇਹੋ ਜਿਹੀ ਕੋਈ ਦਿੱਕਤ ਆਉਂਦੀ ਨਹੀਂ ਹੈ, ਤੇ ਤਾਂ ਆਪਾਂ ਜਿਹੜੀ ਹੈ ਬੀਜ ਸੋਧ ਕਰ ਸਕਦੇ ਹਾਂ। ਤੇ ਦੂਜਾ ਇੱਕ ਇਹਦੇ ਵਿੱਚ ਜ਼ਰੂਰ ਧਿਆਨ ਰੱਖਣ ਵੀ ਜਿਹੜੀਆਂ ਵੀ ਦਵਾਈਆਂ ਨੇ ਉਹਦੀ ਮਕਦਾਰ ਜਿਹੜੀ ਹੈ ਉਹ ਉਨੀ ਹੀ ਵਰਤੀ ਜਾਵੇ। ਜਿਵੇਂ ਮੈਂ ਫਿਰ ਰਿਪੀਟ ਕਰ ਦਿੰਦੀ ਹਾਂ ਦਵਾਈਆਂ ਡਾਕਟਰ ਸਾਹਿਬ ਵੀ ਰੈਕਸਲ ਈਜ਼ੀ ਹੋ ਗਈ, ਓਰੀਅਸ ਹੋ ਗਈ, ਇਹ ਆਪਾਂ ਤੇਰਾਂ ਐਮ ਐਲ ਵਰਤਣੀ ਆ।
ਜੀ। ਹੂੰ ਹੂੰ
ਤੇ ਇਸੇ ਤਰ੍ਹਾਂ ਆਪਣੀ ਵੀਟਾਵੈਕਸ ਪਾਵਰ ਹੈ ਜਿਹੜੀ ਕਿ ਇੱਕ ਸੌ ਵੀਹ ਗ੍ਰਾਮ ਸਿਫਾਰਿਸ਼ ਕੀਤੀ ਹੈ, ਤੇ ਵੀਟਾਵੈਕਸ ਦਵਾਈ ਹੈ ਉਹ ਅੱਸੀ ਗ੍ਰਾਮ ਵਰਤਣੀ ਹੈ, ਇਹ ਹੈਗਾ ਚਾਲੀ ਕਿਲੋ ਬੀਜ ਲਈ ਆਪਾਂ ਵਰਤ ਸਕਦੇ ਹਾਂ। ਇਸੇ ਤਰ੍ਹਾਂ ਟੈਬੂਸੀਡ ਹੈ, ਸੀਡੈਕਸ ਹੈਗੀ ਹੈ ਜਿਹੜੀ ਆਪਣੀ ਇੱਕ ਗ੍ਰਾਮ ਪ੍ਰਤੀ ਕਿਲੋ ਬੀਜ ਪਿੱਛੇ, ਮਤਲਬ ਕਿ ਵੀ ਜੇ ਸਾਡਾ ਡਾਕਟਰ ਸਾਹਿਬ ਚਾਲੀ ਕਿਲੋ ਬੀਜ ਹੈ ਤਾਂ ਚਾਲੀ ਗ੍ਰਾਮ ਜਿਹੜੀ ਹੈ ਦਵਾਈ ਉਹਦੇ ਪਿੱਛੇ ਲੱਗੇਗੀ।
ਹੂੰ
ਇਹ ਜਿਹੜੀਆਂ ਦਵਾਈਆਂ ਦੱਸੀਆਂ ਇਹ ਆਪਾਂ ਨੂੰ ਕਿਹਨਾਂ ਬਿਮਾਰੀਆਂ ਦੇ ਅਗੇਂਸਟ ਰੋਕਥਾਮ ਕਰਦੀਆਂ, ਉਹਦੇ ਵਿੱਚ ਵੀ ਇੱਕ ਡਾਕਟਰ ਆਪਣੀ ਪੀਪੀਟੀ ਛੋਟੀ ਜਿਹੀ ਬਣੀ ਹੋਈ ਹੈ ਜਿਹਦੇ ਵਿੱਚ ਉਹ ਦਵਾਈ ਬਿਮਾਰੀਆਂ ਦੱਸੀਆਂ ਹੋਈਆਂ।
ਹੂੰ ਮੈਂ ਆਪਣੇ ਸਾਥੀਆਂ ਨੂੰ ਕਹਾਂਗਾ ਉਹ ਨਾਲ ਪੀਪੀਟੀ ਦਿਖਾ ਦੇ ਪਲੀਜ਼।
ਇਹਦੇ ਵਿੱਚ ਡਾਕਟਰ ਸਾਹਿਬ ਇੱਕ ਕਾਂਗਿਆਰੀ ਦੀ ਸਮੱਸਿਆ ਆਉਂਦੀ, ਇੱਕ ਸਿੱਟਿਆਂ ਦੀ ਕਾਂਗਿਆਰੀ ਹੈ, ਇਸੇ ਤਰ੍ਹਾਂ ਇੱਕ ਪੱਤਿਆਂ ਦੇ ਕਾਂਗਿਆਰੀ ਆ।
ਹੂੰ
ਤੇ ਇਹ ਜਿਹੜੀ ਕਾਂਗਿਆਰੀ ਆ, ਇਹਦੇ ਇਹਦੇ ਰੋਕਥਾਮ ਦੇ ਲਈ ਜਿਹੜਾ ਹੈ ਆਪਾਂ ਇਸ ਤਰੀਕੇ ਨਾਲ।
ਆ ਡਾਕਟਰ ਸਾਹਿਬ ਆ ਇਹੀ ਗੱਲ ਕਰਦੇ ਤੁਸੀਂ?
ਜੀ ਜੀ ਡਾਕਟਰ ਸਾਹਿਬ, ਇਹਦੇ ਵਿੱਚ ਦੇਖੋ ਸਿੱਟਿਆਂ ਦੀ ਕਾਂਗਿਆਰੀ ਦੀ ਗੱਲ ਕੀਤੀ, ਜਿਹੜਾ ਸਿੱਟਾ ਉਹਦੇ ਵਿੱਚ ਕੋਈ ਦਾਣਾ ਨਹੀਂ ਬਣਦਾ, ਕਾਲਾ ਧੂੜਾ ਪੈ ਜਾਂਦਾ, ਤੇ ਇਸ ਸਮੇਂ ਦੇ ਉੱਤੇ ਆਪਾਂ ਇਹਦੀ ਕੋਈ ਰੋਕਥਾਮ ਨਹੀਂ ਕਰ ਸਕਦੇ। ਇਸ ਕਰਕੇ ਆਪਾਂ ਨੂੰ ਇਹਦਾ ਬੀਜ ਸੋਧ ਹੀ ਕਰਨਾ ਚਾਹੀਦਾ।
ਹੂੰ
ਤੇ ਇਸੇ ਤਰ੍ਹਾਂ ਨਾਲ ਵਾਲੀ ਫੋਟੋ ਦੇ ਵਿੱਚ ਦੇਖ ਸਕਦੇ ਹਾਂ ਆਪਾਂ, ਪੱਤਿਆਂ ਦੇ ਉੱਤੇ ਹੈ ਕਾਲਾ ਧੂੜਾ ਬਣਿਆ ਹੋਇਆ, ਜਿਹੜੀਆਂ ਵੀ ਪੱਤਿਆਂ ਦੇ ਵਿੱਚ ਨਾੜਾਂ ਹੁੰਦੀਆਂ ਉਹਦੇ ਵਿੱਚ ਉਹ ਉਹਦੇ ਫੰਗਸ ਦੇ ਉੱਲੀ ਦੇ ਜਿਹੜੇ ਸਮਟ ਸੁਰਾਈ ਅਸੀਂ ਆਪਣੀ ਭਾਸ਼ਾ 'ਚ ਕਹਿੰਦੇ ਜਾਂ ਕੋਈ ਕਾਲਾ ਧੂੜਾ ਕਹਿ ਸਕਦੇ, ਉਹਦੇ ਵਿੱਚ ਬਣ ਜਾਂਦੇ ਨੇ, ਤੇ ਬਾਅਦ ਵਿੱਚ ਇਹ ਆਪਣੇ ਬੀਜ ਦੇ ਤੇ ਐਕਸਟਰਨਲੀ ਲੱਗਦੇ ਨੇ ਜਾਂ ਉਹਦੇ ਉੱਤੇ ਪਰਤ ਦੇ ਉੱਤੇ ਆ ਕੇ ਚਿਪਕ ਜਾਣਗੇ ਜਾਂ ਕਹਿ ਲਓ, ਤੇ ਇਹ ਅਗਲੇ ਸੀਜ਼ਨ ਦੇ ਵਿੱਚ ਆਪਣੇ ਬੀਜ ਦੇ ਰਾਹੀਂ ਜਿਹੜੀ ਹੈ ਬਿਮਾਰੀ ਦਾ ਹਮਲਾ ਹੋਣ ਦੇ ਖਦਸ਼ਾ ਰਹੂਗਾ।
ਜੀ
ਇਸ ਕਰਕੇ ਹਮੇਸ਼ਾ ਪਹਿਲੇ ਹੀ ਸਟੈਪ ਦੇ ਉੱਤੇ ਆਪਾਂ ਬੀਜ ਸੋਧ ਕਰ ਲਈਏ ਤੇ ਆਪਾਂ ਇਹਨਾਂ ਬਿਮਾਰੀਆਂ ਤੋਂ ਨਿਜਾਤ ਪਾ ਸਕਦੇ ਹਾਂ।
ਬਿਲਕੁਲ ਠੀਕ ਹੈ ਜੀ।
ਦੂਜੀ ਇੱਕ ਚੀਜ਼ ਡਾਕਟਰ ਸਾਹਿਬ ਇਹਦੇ ਵਿੱਚ ਇਹ ਵੀ ਆ, ਇਹ ਤਾਂ ਇਕੱਲਾ ਸੀਗਾ ਬਿਮਾਰੀਆਂ, ਇਸੇ ਤਰ੍ਹਾਂ ਜੇ ਸਿਉਂਕ ਦੀ ਸਮੱਸਿਆ ਆਪਣੇ ਖੱਤਿਆਂ ਦੇ ਵਿੱਚ ਹੈਗੀ ਆ, ਕਿਉਂਕਿ ਜੇ ਸਿਉਂਕ ਦੀ ਸਮੱਸਿਆ ਹੋਵੇ ਤੇ ਕਣਕ ਦੇ ਵਿੱਚ ਬਹੁਤ ਨੁਕਸਾਨ ਕਰਦੀ ਹੈ, ਕਿਉਂਕਿ ਆਪਣਾ ਬੂਟਾ ਜਿਹੜਾ ਉਹ ਚੱਲਣ ਹੀ ਨਹੀਂ ਦਿੰਦੀ ਆ, ਉਹਦੇ 'ਚ ਜੀ ਕੰਪਲੀਟ ਕਹਿ ਲਓ ਵੀ ਬੂਟਾ ਜਿਹੜਾ ਆਪਣਾ ਮਰ ਜਾਂਦਾ।
ਹੂੰ ਹੂੰ ਜੀ ਹੂੰ
ਤਾਂ ਉਸ ਕੰਡੀਸ਼ਨ ਦੇ ਵਿੱਚ ਵੀ ਡਾਕਟਰ ਡਾਕਟਰ ਸਾਹਿਬ ਆਪਣੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਹੋਈ ਤਿੰਨ ਚਾਰ ਦਵਾਈਆਂ ਜਿਹੜੀ ਵੀ ਤੁਹਾਨੂੰ ਨੇੜੇ ਉਪਲਬਧ ਹੁੰਦੀ ਹੈ, ਜਿਵੇਂ ਕਿ ਡਰਸਬਾਨ ਹੈ ਜਿਹਨੂੰ ਕਲੋਰੋਪਾਇਰੀਫੋਸ ਵੀ ਕਹਿ ਦਿੰਦੇ ਆ, ਡਰਮੈਟ ਦੇ ਨਾਂ ਤੋਂ ਵੀ ਹੈਗੀ ਆ, ਇਹ ਚਾਰ ਐਮ ਐਲ ਆਪਾਂ ਜਿਹੜੀ ਹੈ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਵਰਤਣੀ ਹੈ।
ਹੂੰ
ਇਸੇ ਤਰ੍ਹਾਂ ਨਿਓਨਿਕਸ ਦਵਾਈ ਜਿਹੜੀ ਹੈ ਉਹ ਸਿਫਾਰਿਸ਼ ਕੀਤੀ ਹੈ, ਉਹ ਆਪਣੀ ਦੋ ਐਮ ਐਲ ਹੈ, ਉਹ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਹੈ।
ਜੀ
ਇਸੇ ਤਰ੍ਹਾਂ ਇੱਕ ਗ੍ਰਾਮ ਕਰੂਜ਼ਰ ਦਵਾਈ ਵੀ ਆਪਾਂ ਵਰਤ ਸਕਦੇ ਹਾਂ ਪ੍ਰਤੀ ਕਿਲੋ ਬੀਜ ਦੇ ਹਿਸਾਬ ਦੇ ਨਾਲ।
ਠੀਕ ਹੈ ਜੀ।
ਇਹਦੇ ਵਿੱਚ ਡਾਕਟਰ ਸਾਹਿਬ ਇੱਕ ਚੀਜ਼ ਦਾ ਹੋਰ ਧਿਆਨ ਰੱਖ ਸਕਦੇ ਹਾਂ, ਇੱਕ ਜਿਹੜੀ ਨਿਓਨਿਕਸ ਦਵਾਈ ਹੈ ਜਿਹਦੀ ਕਿ ਸਿਫਾਰਿਸ਼ ਦੋ ਐਮ ਐਲ ਹੈ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ, ਇਹ ਕਾਂਗਿਆਰੀ ਦਾ ਵੀ ਟਾਕਰਾ ਕਰ ਦਿੰਦੀ ਹੈ ਤੇ ਨਾਲ ਦੀ ਨਾਲ ਹੀ ਇਹ ਸਿਉਂਕ ਵਾਸਤੇ ਵੀ ਜਿਹੜੀ ਹੈ ਬਹੁਤ ਹੀ ਅਸਰਦਾਰ ਹੈ।
ਜੀ
ਤੇ ਆਪਾਂ ਜੇ ਕਿਸੇ ਦੇ ਖੱਤਿਆਂ ਦੇ ਵਿੱਚ ਸਿਉਂਕ ਦੀ ਸਮੱਸਿਆ ਵੀ ਹੈਗੀ ਆ ਤੇ ਨਾਲ ਦੀ ਨਾਲ ਉੱਥੇ ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ ਨਿਓਨਿਕਸ ਵਰਤ ਲਈਏ, ਕਿਉਂਕਿ ਨਿਓਨਿਕਸ ਨਾਲ ਤੁਹਾਡੀ ਕਾਂਗਿਆਰੀ ਦੀ ਸਮੱਸਿਆ ਦਾ ਵੀ ਹੱਲ ਹੋ ਜਾਊਗਾ ਤੇ ਨਾਲ ਦੀ ਨਾਲ ਸਿਉਂਕ ਦਾ ਵੀ ਹੱਲ ਹੋ ਜਾਊਗਾ।
ਹੂੰ
ਤੇ ਤੁਸੀਂ ਆਪਣੇ ਹਿਸਾਬ ਦੇ ਨਾਲ, ਲੋੜ ਦੇ ਹਿਸਾਬ ਨਾਲ ਜਿਹੜੀ ਹੈ ਦਵਾਈ ਸਿਫਾਰਿਸ਼ ਕੀਤੀਆਂ ਦੱਸੀਆਂ, ਚਾਰ ਐਮ ਐਲ ਜਿਵੇਂ ਕਿ ਡਰਸਬਾਨ ਹੋ ਗਈ, ਕਲੋਰੋਪਾਇਰੀਫੋਸ ਹੋ ਗਈ, ਇਸੇ ਤਰ੍ਹਾਂ ਨਿਓਨਿਕਸ ਦੋ ਐਮ ਐਲ ਹੈ, ਤੇ ਇਹਨਾਂ ਜਿਹੜੀਆਂ ਦਵਾਈਆਂ ਨੂੰ ਵਰਤ ਕੇ ਆਪਾਂ ਬੀਜ ਸੋਧ ਕਰ ਸਕਦੇ ਹਾਂ ਬੜੀ ਵਧੀਆ ਤਰੀਕੇ ਨਾਲ।
ਬਿਲਕੁਲ ਠੀਕ ਹੈ ਜੀ, ਕਰ ਸਕਦੇ, ਬਿਲਕੁਲ ਸਹੀ ਗੱਲ ਹੈ। ਡਾਕਟਰ ਜੀ, ਜੇ ਇਜਾਜ਼ਤ ਹੋਵੇ ਮੈਂ ਇੱਕ ਦੋ ਸਾਥੀ ਸਾਡੇ ਨੇ ਉਹਨਾਂ ਨੂੰ ਜੀ ਆਇਆਂ ਕਹਿੰਦੇ, ਨਾਲ ਉਹਨਾਂ ਸਵਾਲ ਵੀ ਪਿਕ ਕਰਨਾ ਜੀ।
ਜੀ ਜੀ ਡਾਕਟਰ ਸਾਹਿਬ ਬਿਲਕੁਲ।
ਖੋਸਾ ਸਾਹਿਬ ਸਾਡੇ ਵੱਲੋਂ ਫਤਿਹ ਕਬੂਲ ਕਰਿਓ ਜੀ। ਟਹਿਲ ਸਿੰਘ ਜੀ, ਦੀ ਗੱਲ ਕਰਦੇ ਨੇ, ਪਰਾਲੀ ਬਾਰੇ ਗੱਲ ਕਰਦੇ ਨੇ, ਠੀਕ ਹੈ ਜੀ। ਫਿਰ ਖੋਸਾ ਸਾਹਿਬ ਦਾ ਇੱਕ ਛੋਟਾ ਜਿਹਾ ਸੁਝਾਅ ਸੀਗਾ ਬੀਜ ਸੋਧਣ ਲਈ ਉਹ ਕੈਮੀਕਲ ਵੀ ਦੱਸੇ ਜਾਣ ਜਿਨ੍ਹਾਂ ਦੀ ਵਰਤੋਂ ਨਾਲ ਸੂਰਾਂ ਦੇ ਨੁਕਸਾਨ ਤੋਂ ਬਚਾਅ ਕੀਤਾ ਜਾ ਸਕਦਾ ਹੈ। ਸੂਰ ਵੀ ਬੀਜੀ ਕਣਕ ਪੱਟ ਦਿੰਦੇ ਹਨ। ਡਾਕਟਰ ਸਾਹਿਬ, ਇਹਦੇ ਬਾਰੇ ਕੋਈ ਹੈ ਆਪਣੇ ਕੋਲ ਸਿਫਾਰਿਸ਼?
ਨਹੀਂ ਡਾਕਟਰ ਸਾਹਿਬ, ਇਹਦੇ ਕੋਲ ਆਪਣੇ ਕੋਲ ਐਜ਼ ਸੱਚ ਨਹੀਂ। ਨਾਲੇ ਸੂਰਾਂ ਦਾ ਉਸ ਟਾਈਮ ਜਦੋਂ ਆਪਾਂ ਬੀਜੀ ਹੋਈ ਆ ਉਦੋਂ ਤਾਂ ਹਲੇ ਉਹ ਖੇਤ ਦੇ ਵਿੱਚ ਹੈ।
ਹੂੰ
ਇਹ ਤਾਂ ਜਿਹੜਾ ਹਮਲਾ ਇਹਦੇ ਲਈ ਇੱਕ ਮੈਨੂੰ ਲੱਗਦਾ ਵੀ ਸ਼ਾਇਦ ਖੇਤੀਬਾੜੀ ਮਹਿਕਮੇ ਦੇ ਵਿੱਚ ਤਾਰ, ਜਿਹੜਾ ਕੋਈ ਕਰੰਟ ਵਾਲੀ ਤਾਰ ਹੁੰਦੀ ਹੈ, ਉਹਦੇ ਨਾਲ ਇਹਨਾਂ ਨੂੰ ਆਪਾਂ ਥੋੜ੍ਹਾ ਬਹੁਤ ਕਰ ਸਕਦੇ ਹਾਂ, ਬਟ ਅਦਰਵਾਈਜ਼ ਜੀ ਦਵਾਈ ਦੇ ਨਾਲ ਨਹੀਂ ਆਪਾਂ, ਕਿਉਂਕਿ ਦਵਾਈ ਲਾ ਕੇ ਇੱਕ ਤਰ੍ਹਾਂ ਦਾ ਜ਼ਹਿਰ ਹੈ ਅਤੇ ਉਹ ਮਾਰਨਾ ਹੀ ਹੋਇਆ ਇੱਕ ਤਰੀਕੇ ਨਾਲ, ਹੈ ਨਾ, ਤਾਂ ਕਰਕੇ ਇੱਦਾਂ ਦੀ ਸਿਫਾਰਿਸ਼ ਤਾਂ ਯੂਨੀਵਰਸਿਟੀ ਵੱਲੋਂ ਨਹੀਂ ਹੈਗੀ ਜੀ।
ਹੂੰ ਬਿਲਕੁਲ ਠੀਕ ਹੈ ਜੀ। ਹਾਂ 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 ਖੋਸਾ ਸਾਹਿਬ, ਵੈਸੇ ਇਹ ਵਿਨ ਵਿਨ ਸਿਚੁਏਸ਼ਨ ਵਾਲੀ ਗੱਲ ਹੈ। ਮੇਰੇ ਕੁਝ ਸਾਥੀ ਸਾਇੰਟਿਸਟ ਸੀਗੇ ਅਮਰੀਕਾ ਤੋਂ, ਉਹ ਗੱਲ ਕਰਦੇ ਸੀ ਵੀ ਕੋਈ ਵੀ ਚੀਜ਼ ਹੋਵੇ ਤੇ ਉਹਦੇ 'ਚ ਕੋਈ ਸਵਾਲ ਤੁਹਾਡੇ ਵੱਲੋਂ ਆਇਆ ਜਿਹੜੀ ਲੋੜ ਹੈ, ਜੇ ਮੰਨ ਲਓ ਹੈ ਤਾਂ ਵੀ ਵੀ ਆਪਾਂ ਵਿਨ ਵਿਨ ਵਾਲੀ ਗੱਲ ਹੈ ਵੀ ਸਾਡੇ ਕੋਲ ਹੈ, ਜੇ ਨਹੀਂ ਹੈ ਤਾਂ ਆਪਾਂ ਬਣਾਵਾਂਗੇ, ਤਾਂ ਇਹਦਾ ਮਤਲਬ ਉਹ ਵੀ ਵਿਨ ਵਿਨ ਵਾਲੀ ਗੱਲ ਹੈ। ਇਹ ਪ੍ਰੋਜੈਕਟ ਜਿਹੜੇ ਵੀ ਨਵੇਂ ਸ਼ੁਰੂ ਹੁੰਦੇ ਨੇ, ਵਿਨ ਵਿਨ ਪੋਜੀਸ਼ਨ ਵਾਲੀ ਗੱਲ ਹੈ। ਦੂਜੀ ਗੱਲ ਕਰਦੇ ਨੇ, ਦੂਸਰਾ ਕੋਈ ਅਜਿਹਾ ਜ਼ਹਿਰ ਹੈ ਜਿਸ ਨਾਲ ਕਣਕ ਦੇ ਤਣੇ ਦੀ ਗੁੰਡੀ ਸੁੰਡੀ ਦਾ ਬਚਾਅ ਕੀਤਾ ਜਾ ਸਕੇ?
ਡਾਕਟਰ ਸਾਹਿਬ, ਇਹਦੇ ਵਿੱਚ ਹਾਂਜੀ ਦਵਾਈਆਂ ਜਿਹੜੀਆਂ ਦੱਸੀਆਂ, ਬਟ ਹਾਲ ਦੀ ਘੜੀ ਆਪਾਂ ਨੂੰ ਤਾਂ ਜ਼ਿਆਦਾ ਫੋਕਸ ਆਪਣੇ ਬੀਜ ਸੋਧ ਵੱਲ ਕਰਨਾ, ਕਿਉਂਕਿ ਬਿਜਾਈ ਦਾ ਸਮਾਂ ਪੰਦਰਾਂ ਨਵੰਬਰ ਆਪਣਾ ਪਹਿਲੇ ਪੰਦਰਵਾੜੇ ਦੇ ਜੇ ਕਣਕ ਬੀਜੀ ਜਾਵੇ, ਕਿਉਂਕਿ ਇਸ ਟਾਈਮ ਤਾਂ ਹਮਲਾ ਨਹੀਂ ਹੋਣਾ।
ਬਿਲਕੁਲ ਠੀਕ ਹੈ ਜੀ,
ਜਦੋਂ ਆਪਣੀ ਕਣਕ ਚਾਰ ਦੋ ਤੋਂ ਚਾਰ ਜਾਂ ਛੇ ਸਟੇਜ ਪੱਤਿਆਂ ਦੀ ਸਟੇਜ 'ਤੇ ਆ ਜਾਊਗੀ, ਉਸ ਟਾਈਮ ਆਪਾਂ ਨੂੰ ਇਹਦੇ ਹਮਲੇ ਦੇ ਵਿੱਚ ਜੇ ਦੇਖਣ ਨੂੰ ਮਿਲਦਾ ਤਾਂ ਯੂਨੀਵਰਸਿਟੀ ਵੱਲੋਂ ਆਪਾਂ ਸਿਫਾਰਿਸ਼ ਕੀਤੀਆਂ ਦਵਾਈਆਂ ਜਿਹੜੀਆਂ ਉਹ ਵਰਤ ਸਕਦੇ ਹਾਂ, ਉਨੀ ਮਕਦਾਰ 'ਚ ਵੀ ਇਹ ਸਪੋਟ ਐਪਲੀਕੇਸ਼ਨ ਵੀ ਕਰ ਸਕਦੇ ਹਾਂ, ਤਾਂ ਬੜੇ ਸੋਹਣੇ ਤਰੀਕੇ ਨਾਲ ਆਪਾਂ ਇਹਨਾਂ ਦਾ ਕੰਟਰੋਲ ਕਰ ਸਕਦੇ ਹਾਂ।
ਬਿਲਕੁਲ ਠੀਕ ਹੈ ਜੀ। ਚੇਅਰਮੈਨ ਸਾਹਿਬ ਇਹ ਗੱਲ ਕਰਦੇ ਨੇ, ਇਹ ਕਰਦੇ ਨੇ ਵੀ ਸਾਡੇ ਵੱਲੋਂ ਵੀ ਵੀ ਫਤਿਹ ਕਬੂਲ ਕਰਿਓ ਜੀ, ਤੁਸੀਂ ਜੁੜਦੇ ਰਹੋ ਸਾਡੇ ਨਾਲ। ਇੰਦਰਜੀਤ ਸਿੰਘ ਜੀ, ਮੈਂ ਗਲਤ ਨਹੀਂ, ਸਾਡੇ ਵੱਲੋਂ ਫਤਿਹ ਕਬੂਲ ਕਰਿਓ, ਪਾਤੜਾਂ ਦੇ ਪਾਸੇ ਤੋਂ ਹੈ। ਇੰਦਰਜੀਤ ਸਿੰਘ ਜੀ ਇੱਕ ਮਾਸਟਰ ਦੀ ਚੰਗੀ ਗੱਲ ਹੈ, ਜੋਤ ਨਾਲ ਜੋਤ ਜਗਦੀ ਹੈ। ਇਹ ਖੇਤੀਬਾੜੀ ਦੇ ਮਾਸਟਰ ਨੇ ਤੇ ਵੱਡੀ ਸਕਰੀਨ ਤੇ ਜੋ ਵੀ ਹੈ ਇਹ ਪ੍ਰੋਗਰਾਮ ਉਲੀਕੇ ਜਾਂਦੇ ਯੂਨੀਵਰਸਿਟੀ ਦੇ ਖੇਤਬਾੜੀ ਪ੍ਰੋਗਰਾਮ ਵੱਲੋਂ, ਇਹ ਉੱਥੇ ਨਸ਼ਰ ਕਰਦੇ ਨੇ, ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਦਿਖਾਉਂਦੇ ਨੇ ਤੇ ਕਿਸੇ ਤਰ੍ਹਾਂ ਜੋ ਚੰਗਾ ਸੁਨੇਹਾ ਉਹਨਾਂ ਤੱਕ ਪਹੁੰਚਦਾ ਹੋਵੇ ਤੇ ਇਹਨਾਂ ਵੱਲੋਂ ਜੋ ਉਪਰਾਲਾ ਵਿੱਢਿਆ ਜਾਂਦਾ, ਅਸੀਂ ਉਸਦੇ ਉਸ ਨੂੰ ਬੜਾ ਐਪਰੀਸ਼ੀਏਟ ਕਰਦੇ ਹਾਂ। ਇੰਦਰਜੀਤ ਸਿੰਘ ਜੀ, ਤੁਸੀਂ ਲਗਾਤਾਰ ਸਾਡੇ ਨਾਲ ਜੁੜ ਰਹੇ ਹੋ, ਉਮੀਦ ਕਰਦੇ ਬੱਚੇ ਵੀ ਇਸ ਨੂੰ ਵੇਖ ਰਹੇ ਹੋਣਗੇ, ਹੈ ਨਾ। ਤੇ ਇੱਦਾਂ ਹੀ ਹੋਰ ਸਾਥੀਆਂ ਦੇ ਸਵਾਲ ਨੇ ਵੀ ਉਹ ਨਾਲ ਨਾਲ ਲਈ ਜਾਵਾਂਗੇ। ਅੱਛਾ ਮੈਡਮ, ਤੁਸੀਂ ਗੱਲ ਇਹ ਕਰ ਸੀ ਵੀ ਸੋਧ ਦੀਆਂ ਆਪਾਂ ਸਾਰੀ ਗੱਲਾਂ ਕੀਤੀਆਂ, ਦਵਾਈਆਂ ਦਾ ਤੁਸੀਂ ਜ਼ਿਕਰ ਕੀਤਾ, ਨੋ ਡਾਊਟ ਹੈ ਤਾਂ ਜ਼ਹਿਰਾਂ ਨੇ, ਪਰ ਇਹਦੇ ਨਾਲ ਅਸੀਂ ਕਾਫੀ ਹੱਦ ਤੱਕ ਬਿਮਾਰੀਆਂ 'ਤੇ ਕੰਟਰੋਲ ਕਰ ਸਕਦੇ ਹਾਂ।
ਜਦੋਂ ਬੀਜ ਸੋਧ ਕਰਨੀ ਹੈ, ਉਸ ਵੇਲੇ ਕੁਝ ਸਾਵਧਾਨੀਆਂ ਵੀ ਧਿਆਨ 'ਚ ਰੱਖਣੀਆਂ।
ਜੀ ਡਾਕਟਰ ਸਾਹਿਬ, ਬਿਲਕੁਲ।
ਉਹ ਪਲੀਜ਼ ਉਹ ਤੁਸੀਂ ਜ਼ਰੂਰ ਦੱਸੋ।
ਇਹ ਇਹ ਬਹੁਤ ਇੱਕ ਇਹੋ ਜਿਹਾ ਇੰਪੋਰਟੈਂਟ ਪਾਰਟ ਹੈ ਜਿਹੜਾ ਆਪਾਂ ਸ਼ਾਇਦ ਇੰਨਾ ਧਿਆਨ ਨਹੀਂ ਕਰਦੇ ਜਾਂ ਤਰਜੀਹ ਨਹੀਂ ਦਿੰਦੇ, ਕਿਉਂਕਿ ਜਿਹੜਾ ਜਦੋਂ ਵੀ ਆਪਾਂ ਬੀਜ ਸੋਧ ਕਰਦੇ ਹੈ ਤਾਂ ਇਹ ਜ਼ਹਿਰਾਂ ਨੇ, ਇੱਕ ਤਰ੍ਹਾਂ ਦੇ ਰਸਾਇਣ ਹੀ ਨੇ। ਤੇ ਜਦੋਂ ਆਪਾਂ ਬੀਜ ਸੋਧ ਕਰਨੀ ਆ ਤਾਂ ਇੱਕ ਤਾਂ ਸਭ ਤੋਂ ਜ਼ਰੂਰੀ ਇਹ ਵੀ ਜਿਹੜੀ ਸਿਫਾਰਿਸ਼ ਕੀਤੀ ਦਵਾਈ ਹੈ ਉਹਦੀ ਲੋੜੀਂਦਾ ਮਾਤਰਾ ਹੀ ਵਰਤੀਏ, ਉਸ ਤੋਂ ਵੱਧ ਨਾ ਲਾਈਏ, ਠੀਕ ਹੈ ਜੀ। ਦੂਜਾ, ਜਦੋਂ ਵੀ ਆਪਾਂ ਇਹ ਦਵਾਈਆਂ ਜਿਹੜੀਆਂ ਵਰਤਣੀਆਂ ਨੇ ਤੇ ਉਹਦੇ ਵਿੱਚ ਕੀ ਹੈ ਵੀ ਰਸਾਇਣਾਂ ਨੂੰ ਆਪਸ 'ਚ ਨਹੀਂ ਰਲਾਉਣਾ ਹੈਗਾ।
ਬਿਲਕੁਲ ਠੀਕ ਹੈ।
ਜਿਹੜੀ ਦੱਸੀ ਗਈ ਹੈ ਉਹ ਵਰਤੀਏ ਤੇ ਦੋ ਚਾਰ ਜ਼ਹਿਰਾਂ ਆਪਸ 'ਚ ਮਿਲਾ ਕੇ ਕਦੇ ਨਾ ਵਰਤੀਏ, ਉਹਦੇ ਨਾਲ ਵੀ ਜਿਹੜਾ ਨੁਕਸਾਨ ਹੈ ਆਪਾਂ ਨੂੰ ਹੁੰਦਾ। ਤੇ ਤੀਜੀ ਗੱਲ ਇਹਦੇ ਵਿੱਚ ਇਹ ਜ਼ਰੂਰੀ ਹੈ ਡਾਕਟਰ ਸਾਹਿਬ ਵੀ ਜਿਹੜਾ ਬੀਜ ਸੋਧ ਆਪਾਂ ਕਰਨਾ ਹੈ, ਇਹਨੂੰ ਆਪਾਂ ਸਮੇਂ ਤੋਂ ਪਹਿਲਾਂ ਨਹੀਂ ਕਰਕੇ ਰੱਖਣਾ, ਕਿਉਂਕਿ ਅਦਰਵਾਈਜ਼ ਇਹ ਕੀ ਕਰਦਾ, ਜਿਹੜੀ ਕਣਕ ਦੀ ਜੰਮਣ ਸ਼ਕਤੀ ਉਹਨੂੰ ਪ੍ਰਭਾਵਿਤ ਕਰਦਾ ਤੇ ਆਪਣਾ ਨੁਕਸਾਨ ਹੁੰਦਾ ਉਸ ਚੀਜ਼ ਦੇ ਤੇ ਇਹਨੂੰ ਇਹ ਨਹੀਂ ਵੀ ਮਹੀਨਾ ਪਹਿਲਾਂ ਆਪਾਂ ਕਰਕੇ ਰੱਖ ਲਈਏ ਤੇ ਉਸ ਤੋਂ ਬਾਅਦ ਆਪਾਂ ਬਿਜਾਈ ਕਰੀਏ, ਉਹ ਬਿਲਕੁਲ ਵੀ ਸਹੀ ਨਹੀਂ ਹੈਗਾ।
ਠੀਕ ਹੈ ਜੀ।
ਇੱਕ ਹੋਰ ਬੜਾ ਸੌਖਾ ਤਰੀਕਾ ਜੇ ਆਪਾਂ ਬੀਜ ਸੋਧ ਕਰਨਾ ਤਾਂ ਬੀਜ ਸੋਧ ਲਈ ਇੱਕ ਡਰਮ ਬਣਾਇਆ ਗਿਆ, ਸੀਡ ਟਰੀਟਮੈਂਟ ਡਰਮ ਕਹਿੰਦੇ, ਇਹ ਬਹੁਤ ਕਿਸਾਨਾਂ ਦੇ ਕੋਲ ਹੈਗਾ, ਕਰਦੇ ਵੀ ਹੈ, ਤੇ ਉਹਦੇ ਉਹ ਵੀ ਆਪਾਂ ਬੜੇ ਵਧੀਆ ਤਰੀਕੇ ਨਾਲ ਵਰਤ ਸਕਦੇ। ਉਹਦੇ ਵਿੱਚ ਕੁਛ ਨਹੀਂ, ਜਿੰਨੀ ਤੁਹਾਨੂੰ ਦਵਾਈ ਦੱਸੀ ਹੈ ਉਹਦੀ ਮਿਕਦਾਰ ਦੇ ਹਿਸਾਬ ਨਾਲ ਜਿਹੜਾ ਆਪਣਾ ਢੋਲ ਹੈ ਉਹਦੇ ਵਿੱਚ ਪਾ ਦੇਣੀ ਹੈ ਤੇ ਉਹਨੂੰ ਹਿਲਾਉਣਾ ਹੈ। ਬਸ ਹਿਲਾਉਣ ਤੋਂ ਭਾਵ ਇਹ ਹੋ ਗਿਆ ਵੀ ਚੰਗੀ ਤਰ੍ਹਾਂ ਜਿਹੜੀ ਇਹ ਦਵਾਈ ਉਹਦੇ ਤੇ ਮਿਕਸ ਹੋ ਗਈ ਹੈ। ਆਪਾਂ ਇਹੀ ਚਾਹੁੰਦੇ ਹਾਂ। ਉਹ ਸੌਖੇ ਤਰੀਕੇ ਨਾਲ ਉਹਦੇ ਨਾਲ ਇਹ ਵੀ ਆਪਣੇ ਹੱਥਾਂ ਨੂੰ ਦਵਾਈ ਨਹੀਂ ਲੱਗੂਗੀ, ਸਿੱਧਾ ਜਿਹੜਾ ਤੁਹਾਡਾ ਬੀਜ ਉਹਦੇ ਉੱਤੇ ਦਵਾਈ ਲੱਗ ਜੂਗੀ ਤੇ ਆਪਾਂ ਉਹਦੇ ਚੋਂ ਕੱਢ ਕੇ ਆਪਣੀ ਸੀਡ ਜਿਹੜੀ ਡਰਿਲ ਆ ਉਹਦੇ ਵਿੱਚ ਪਾ ਕੇ ਆਪਣੀ ਉਹਦੀ ਬੜੇ ਵਧੀਆ ਤਰੀਕੇ ਨਾਲ ਜਿਹੜੀ ਹੈ ਬਿਜਾਈ ਕਰ ਸਕਦੇ ਹਾਂ। ਕੋਈ ਵੀ ਜ਼ਹਿਰ ਹੈ ਜਦੋਂ ਉਹਨੂੰ ਵਰਤਣਾ, ਉਹਦੇ ਲਈ ਆਹ ਪ੍ਰੀਕਾਸ਼ਨਸ ਜਿਹੜੀਆਂ ਉਹ ਵਰਤਣੀਆਂ ਜ਼ਰੂਰੀ ਨੇ। ਇੱਕ ਤਾਂ ਕੰਮ ਜਿਹੜਾ ਕੀਤਾ ਉਹ ਜ਼ਿਆਦਾ ਅਸਰਦਾਰ ਹੁੰਦਾ ਤੇ ਆਪਣੀ ਲਈ ਵੀ ਸਿਹਤ ਲਈ ਵੀ ਠੀਕ ਹੈ, ਕਿਉਂਕਿ ਨਾ ਹੱਥਾਂ ਨੂੰ ਲੱਗੂਗੀ ਜਾਂ ਨਾ ਕੋਈ ਪੋਇਜ਼ਨਿੰਗ ਦਾ ਖਤਰਾ, ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਦੇ ਵਿੱਚ ਆਪਾਂ ਇਹ ਜਿਹੜੀ ਹਦਾਇਤਾਂ ਇਹਨਾਂ ਦੇ ਵਿੱਚ ਕਵਰ ਹੋ ਜਾਂਦੀਆਂ ਨੇ।
ਬਿਲਕੁਲ ਠੀਕ ਹੈ ਜੀ। ਡਾਕਟਰ, ਮੈਂ ਨਾ ਤੁਹਾਡੇ ਕੋਲੋਂ ਇੱਕ ਖਾਦਾਂ ਦੀ ਬੀਜ ਬਾਬਤ ਸੰਬੰਧੀ ਵੀ ਕੋਈ ਜਾਣਕਾਰੀ ਲੈਣੀ, ਸਾਵਧਾਨੀ ਆਪਾਂ ਨੂੰ ਕਿਹੜੀਆਂ ਰੱਖਣੀ ਚਾਹੀਦੀਆਂ, ਕਿਵੇਂ ਆਪਾਂ ਯੂਜ਼ ਕਰਨਾ। ਇੱਕ ਛੋਟਾ ਦੇਖੋ, ਜੋ ਇੱਕ ਵਿਗਿਆਨੀ ਨੇ ਉਹਨਾਂ ਦੇ ਲਈ ਖੋਸਾ ਸਾਹਿਬ ਨਾਲ ਜਿਹੜੀ ਮੈਂ ਗੱਲ ਕੀਤੀ ਸੀ, ਖੋਸਾ ਸਾਹਿਬ ਨਾਲ ਕੀਤੀ, ਸਾਰੇ ਕਿਸਾਨ ਵੀਰਾਂ ਦੇ ਨਾਲ ਗੱਲ ਕੀਤੀ ਹੈ, ਉਹਨਾਂ ਬੜੇ ਸੋਹਣੇ ਸੁਝਾਅ ਦਿੱਤੇ ਨੇ। ਕੁਝ ਅਜਿਹੀਆਂ ਸੁਗੰਧਾਂ ਵੀ ਹੁੰਦੀਆਂ ਜਿਸ ਨੂੰ ਜਾਨਵਰ ਪਸੰਦ ਨਹੀਂ ਕਰਦੇ ਤੇ ਉਹ ਖੋਜੀਆਂ ਜਾ ਸਕਦੀਆਂ। ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ ਡਾਕਟਰ ਸਾਹਿਬ,
ਅਸੀਂ ਜੋ ਸੁਝਾਅ ਹੈ ਇਹ ਸਿਰ ਮੱਥੇ, ਇਹ ਇੱਕ ਸਾਈਕਲ ਹੈ, ਖੋਜ ਪਸਾਰ ਜਦੋਂ ਇੱਕ ਦੂਜੇ ਦੇ ਨਾਲ ਇੱਕ ਦੂਜੇ ਦੇ ਪੂਰਕ ਨੇ, ਹੈ ਨਾ। ਪਸਾਰ ਜਦੋਂ ਕੀਤਾ ਉੱਥੋਂ ਫਿਰ ਪਰਤੇ ਸੂਚਨਾ ਵਾਪਸ ਮਿਲਦੀ ਹੈ, ਪਰਤੇ ਸੂਚਨਾ ਦੇ ਆਧਾਰ ਤੇ ਹੀ ਖੋਜ ਨਿਰਧਾਰਤ ਕੀਤੀ ਵੀ ਅਸੀਂ ਖੋਜ ਨੂੰ ਇੱਧਰ ਵੀ ਸੇਧਾਂ ਦੇਣੀ ਹੈ, ਇਹ ਵੀ ਇੱਕ ਪੱਖ ਹੈ। ਫਿਰ ਉਹ ਉਸ ਤੋਂ ਪਸਾਰਾ ਉਹਦਾ ਕੀਤਾ ਜਾਂਦਾ, ਫਿਰ ਪਰਤੇ ਸੂਚਨਾ ਵਾਪਸ ਆਉਂਦੀ ਹੈ ਤੇ ਉਹ ਖੋਜ ਉਸ ਤੇ ਆਧਾਰਿਤ ਕੀਤੀ ਜਾਂਦੀ ਹੈ। ਚੰਗੀ ਗੱਲ ਹੈ ਖੋਸਾ ਸਾਹਿਬ, ਤੁਸੀਂ ਇਹੋ ਜਿਹੇ ਸੁਝਾਅ ਦਿੰਦੇ ਰਿਹਾ ਕਰੋ, ਸਾਡੇ ਵਿਗਿਆਨੀਆਂ ਦੇ ਲਈ ਇਹ ਚੰਗਾ ਇੱਕ ਪ੍ਰਤੀ ਸੂਚਨਾ। ਹਾਂਜੀ ਮੈਡਮ, ਖਾਦਾਂ ਦੇ ਬਾਬਤ ਤੁਸੀਂ ਉਹਦੇ ਸੰਦਰਭ 'ਚ ਗੱਲ ਕਰੋ ਪਲੀਜ਼।
ਡਾਕਟਰ ਸਾਹਿਬ, ਵੀ ਖਾਦਾਂ ਦੇ ਹਿਸਾਬ ਨਾਲ ਵੀ ਜੇ ਆਪਾਂ ਗੱਲ ਕਰੀਏ ਤਾਂ ਵੈਸੇ ਮੈਨੂੰ ਲੱਗਦਾ ਡਾਕਟਰ ਅਮਿਤ ਕੌਲ ਜੀ ਆਏ ਸੀਗੇ, ਉਹਨਾਂ ਨੇ ਬਿਜਾਈ ਦੇ ਨਾਲ ਨਾਲ ਜਿਹੜੀ ਚੀਜ਼ਾਂ ਪੈਣੀਆਂ ਕਣਕ ਦੇ ਵਿੱਚ, ਉਹ ਚੀਜ਼ ਬਾਰੇ ਮੈਨੂੰ ਲੱਗਦਾ ਵਿਸਥਾਰ ਨਾਲ ਦੱਸਿਆ ਵੀ ਹੈ ਉਹਨਾਂ ਨੇ।
ਹੂੰ ਹੂੰ ਹੂੰ
ਖਾਦਾਂ ਤੋਂ ਤਾਂ ਮੈਂ ਤਾਂ ਡਾਕਟਰ ਸਾਹਿਬ ਇਹ ਗੱਲ ਤੇ ਜ਼ਿਆਦਾ ਤਰਜੀਹ ਦਊਂਗੀ ਵੀ ਬੇਲੋੜੀਆਂ ਖਾਦਾਂ ਆਪਾਂ ਨਾ ਵਰਤੀਏ, ਜਿੰਨੀ ਸਿਫਾਰਿਸ਼ ਕੀਤੀ ਆਪਣੀ ਮਿੱਟੀ ਟੈਸਟ ਕਰਾਈਏ।
ਜੀ।
ਮੈਨੂੰ ਲੱਗਦਾ ਡਾਕਟਰ ਸਾਹਿਬ ਆਪਣੀ ਲੜੀ ਬਣੀ ਹੋਈ ਸੀ ਤੇ ਪਿਛਲੇ ਹਫਤੇ ਮੈਨੂੰ ਡਾਕਟਰ ਗੋਬਿੰਦਰ ਜੀ ਬੜੇ ਸੋਹਣੇ ਤਰੀਕੇ ਨਾਲ ਉਹਨਾਂ ਨੇ ਜਿਹੜੀ ਵੀ ਆਪਾਂ ਨੂੰ ਖਾਦਾਂ ਦੀ ਲੋੜ ਹੁੰਦੀ ਆਪਣੀ ਫਸਲ ਦੇ ਵਿੱਚ ਉਹਦੇ ਬਾਬਤ ਦੱਸਿਆ, ਤੇ ਉਹ ਇਹ ਇਸ ਗੱਲ ਵੱਲ ਤਰਜੀਹ ਡਾਕਟਰ ਸਾਹਿਬ ਨੇ ਦਿੱਤੀ ਆ ਵੀ ਆਪਾਂ ਜਿਹੜੀ ਆਪਣੀ ਮਿੱਟੀ ਉਹ ਟੈਸਟ ਜ਼ਰੂਰ ਕਰਾਈਏ।
ਹੂੰ
ਮਿੱਟੀ ਟੈਸਟ ਕਰਾ ਕੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਖੱਤੇ ਦੇ ਵਿੱਚ ਕਿਸ ਚੀਜ਼ ਦੀ ਘਾਟ ਹੈਗੀ ਆ, ਕਿਹਦੀ ਘਾਟ ਨਹੀਂ ਆ, ਜਾਂ ਜਿਹਦੇ ਆਪਾਂ ਲੱਗਦਾ ਵੀ ਹੁਣ ਲੋੜ ਨਹੀਂ ਆਪਾਂ ਨਾ ਵਰਤੀਏ, ਉਹਦੇ ਨਾਲ ਆਪਣੇ ਖਰਚੇ ਵੀ ਘਟਣਗੇ ਤੇ ਆਪਣੀ ਫਸਲ ਜਿਹੜੀ ਹੈ ਜਿੰਨੀ ਉਹਨੂੰ ਇੱਕ ਮਾਪਕ ਮਾਪਦੰਡ ਦੇ ਹਿਸਾਬ ਨਾਲ ਚੀਜ਼ ਚਾਹੀਦੀ ਹੈ ਉਹਨੂੰ ਉਹ ਵਧੀਆ ਤਰੀਕੇ ਨਾਲ ਜਿਹੜੀ ਉਹ ਮਿਲੂਗੀ।
ਬਿਲਕੁਲ ਠੀਕ ਹੈ। ਹੂੰ ਹੂੰ ਬਿਲਕੁਲ ਠੀਕ ਹੈ ਜੀ। ਡਾਕਟਰ ਰੀਤੂ, ਤੁਹਾਡੇ ਕੋਲ ਜਾਂਦੇ ਜਾਂਦੇ ਇੱਕ ਸੁਨੇਹਾ ਜ਼ਰੂਰ ਅਸੀਂ ਲੈਣਾ, ਪਰ ਮੈਂ ਮੈਂ ਨਹੀਂ ਚਾਹੁੰਦਾ ਵੀ ਕਿਸੇ ਨੂੰ ਨਿਰਾਸ਼ ਕੀਤਾ ਜਾਵੇ। ਸੰਗਤ ਸਾਹਿਬ, ਸਾਡੇ ਵੱਲੋਂ ਹੀ ਫਤਿਹ ਤੁਸੀਂ ਕਬੂਲ ਕਰ ਰਹੇ ਹੋ ਜੀ, ਹੈ ਨਾ। ਇਹਦੇ ਬੜੇ ਹੋਰ ਸਾਥੀ ਸਾਡੇ YouTube ਤੇ ਵੀ ਜੁੜੇ ਨੇ, ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਖੋਸਾ ਸਾਹਿਬ ਗੁੱਡ, ਤੁਹਾਡਾ ਸੁਝਾਅ ਬੜਾ ਵਧੀਆ ਸੀਗਾ, ਅਸੀਂ ਨੋਟ ਕਰ ਵੀ ਲਿਆ, ਦੂਜੇ ਵਿਗਿਆਨੀਆਂ ਤੱਕ ਪਹੁੰਚਦਾ ਵੀ ਕਰਾਂਗੇ। ਹਾਂਜੀ ਮੈਡਮ, ਤੁਸੀਂ ਜਾਂਦੇ ਵਕਤ ਸਾਡੇ ਸਾਥੀਆਂ ਦੇ ਲਈ ਬੀਜ ਸੋਧ ਦੇ ਬਾਬਤ ਕੀ ਸੁਨੇਹਾ ਦੇਣਾ ਚਾਹੋਗੇ?
ਡਾਕਟਰ ਸਾਹਿਬ, ਮੈਂ ਤਾਂ ਇਹ ਕਹਿਣਾ ਚਾਹੂੰਗੀ ਵੀ ਹਰ ਫਸਲ ਦੇ ਵਿੱਚ ਕੁਝ ਮੁੱਖ ਕੜੀਆਂ ਹੁੰਦੀਆਂ ਨੇ, ਚਾਹੇ ਉਹ ਖਾਦਾਂ ਦੀ ਹੈ, ਚਾਹੇ ਉਹ ਬੀਜ ਸੋਧ ਦੀ ਹੈ, ਚਾਹੇ ਕਿਸੇ ਚੀਜ਼ ਦੀ ਵੀ ਆ।
ਹੂੰ ਹੂੰ
ਜੇ ਉਹ ਸਹੀ ਸਮੇਂ 'ਤੇ ਕੀਤੀ ਜਾਵੇ ਅਤੇ ਸਹੀ ਢੰਗ ਨਾਲ ਕੀਤੀ ਜਾਵੇ ਤਾਂ ਆਪਾਂ ਨੂੰ ਉਹਦੇ ਵਧੀਆ ਰਿਜ਼ਲਟਸ ਮਿਲਣਗੇ ਅਤੇ ਆਪਣੀ ਜਿਹੜੀ ਫਸਲ ਆ ਉਹ ਇੱਕ ਚੰਗਾ ਚੰਗੀ ਫਸਲ ਖੜ੍ਹੀ ਹੋਊਗੀ ਤਾਂ ਚੰਗਾ ਝਾੜ ਦਊਗੀ।
ਹੂੰ
ਤਾਂ ਇਸ ਕਰਕੇ ਮੈਂ ਇਹੀ ਅਪੀਲ ਕਰਦੀ ਹਾਂ ਕਿਸਾਨ ਵੀਰਾਂ ਨੂੰ ਵੀ ਸਿਫਾਰਿਸ਼ ਕੀਤੀਆਂ ਦਵਾਈਆਂ ਓਨੀ ਮਕਦਾਰ ਦੇ ਵਿੱਚ ਵਰਤਣ ਤਾਂ ਜੋ ਆਪਣਾ ਜਿਹੜੀ ਫਸਲ ਹੈ ਉਹਦਾ ਝਾੜ ਵੀ ਵਧੀਆ ਆਵੇ, ਆਪਣੇ ਵਾਤਾਵਰਨ ਨੂੰ ਵੀ ਨਾ ਉਹ ਪ੍ਰਦੂਸ਼ਿਤ ਕਰਨ, ਅਤੇ ਆਪਾਂ ਇੱਕ ਬਹੁਤ ਵਧੀਆ ਐਗਜ਼ਾਮਪਲ ਸੈੱਟ ਕਰੀਏ ਆਪਣੀ ਆਉਣ ਵਾਲੀ ਪੀੜ੍ਹੀ ਵਾਸਤੇ ਵੀ ਆਪਾਂ ਇੱਕ ਬਹੁਤ ਚੰਗੀ ਸਮਝਦਾਰ ਸਮਝ ਦੇ ਨਾਲ ਜਿਹੜੀ ਉਹ ਖੇਤੀ ਕਰੀਏ ਤਾਂ ਜੋ ਆਪਾਂ ਫਾਇਦਾ ਵੀ ਲੈ ਸਕੀਏ ਅਤੇ ਆਪਣੀ ਆਉਣ ਵਾਲੀ ਪੀੜ੍ਹੀਆਂ ਦੇ ਲਈ ਵੀ ਇੱਕ ਉਦਾਹਰਣ ਜਿਹੜਾ ਉਹ ਸੈੱਟ ਕਰ ਸਕੀਏ।
ਹੂੰ ਵੈਰੀ ਗੁੱਡ, ਬਹੁਤ ਵਧੀਆ ਗੱਲ ਹੈ ਜੀ। ਬਹੁਤ ਸੋਹਣਾ ਸੁਨੇਹਾ ਡਾਕਟਰ ਰੀਤੂ ਵੱਲੋਂ ਸਾਡੇ ਸਾਰੇ ਪਾਠਕਾਂ ਦੇ ਲਈ, ਈਵਨ ਉਸ ਅਸੀਂ ਆਪ ਵੀ ਖੁਦ ਅਮਲ ਕਰਾਂਗੇ। ਤੇ ਅੱਜ ਅਸੀਂ ਜੋ ਵਿਸ਼ੇਸ਼ ਕਰਕੇ ਜੋ ਗੱਲਬਾਤ ਕੀਤੀ ਵੀ ਹੈ, ਇੱਕ ਤਾਂ ਬੀਜ ਸੋਧ ਦੀ ਮਾਤਰਾ ਤੇ ਕਣਕ ਦੀ ਬਿਜਾਈ ਲਈ ਕਿਹੜੇ ਕਿਹੜੇ ਸਾਵਧਾਨੀਆਂ ਅਸੀਂ ਧਿਆਨ ਚ ਰੱਖਣੀ ਹੈ। ਡਾਕਟਰ ਅਮਿਤ ਕੌਲ ਤੇ ਡਾਕਟਰ ਰੀਤੂ ਸਾਡੇ ਕੋਲ ਦੋਵੇਂ ਪਹੁੰਚੇ, ਬਹੁਤ ਵਧੀਆ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਡਾਕਟਰ ਰੀਤੂ, ਸਾਡੇ ਸਟੂਡੀਓ 'ਚ ਤੁਹਾਡਾ ਬਹੁਤ ਬਹੁਤ ਧੰਨਵਾਦ।